ਇਹ ਦ੍ਰਿਸ਼ ਜੋ ਤੁਸੀਂ ਦੇਖ ਰਹੇ ਹੋ, ਇਹ ਰਾਵੀ ਦਰਿਆ ਦਾ ਦ੍ਰਿਸ਼ ਮੈਂ ਤੁਹਾਨੂੰ ਦਿਖਾ ਰਿਹਾ ਜੀ, ਜਿੱਥੇ ਅਸੀਂ ਇੱਕ ਖਾਸ ਮਕਸਦ ਵਾਸਤੇ ਗਏ ਸੀ। ਕਿਹੜੇ ਮਕਸਦ ਵਾਸਤੇ? ਸਾਡੇ ਇੱਕ ਭਰਾ ਦੀ ਡੈਥ ਹੋ ਗਈ ਸੀ, ਉਹਦੇ ਫੁੱਲ ਤਾਰਨ ਵਾਸਤੇ ਸਾਡਾ ਪਰਿਵਾਰ ਗਿਆ ਹੋਇਆ ਔਰ ਅਸੀਂ ਪੁਲ ਦੇ ਸੈਂਟਰ ਵਿੱਚ ਖੜ੍ਹੇ ਹਾਂ ਰਾਵੀ ਦਰਿਆ ਦੇ, ਠੀਕ ਹੈ ਜੀ। ਇੱਕ ਪਾਸੇ ਪੰਜਾਬ ਦੀ ਹੱਦ ਏ ਤੇ ਦੂਜੇ ਪਾਸੇ ਪਾਕਿਸਤਾਨ ਦੀ ਹੱਦ ਏ ਔਰ ਅਸੀਂ ਸੈਂਟਰ 'ਚ ਖੜ੍ਹੇ ਹਾਂ, ਠੀਕ ਹੈ ਜੀ। ਤੇ ਰਾਵੀ ਦਰਿਆ ਦੇ ਪੁਲ ਦੇ ਉੱਪਰ ਆਪਾਂ ਖੜ੍ਹੇ ਹਾਂ ਜੀ ਪੂਰੇ ਪਰਿਵਾਰ ਦੇ ਨਾਲ, ਜਿੱਥੇ ਅਸੀਂ ਫੁੱਲ ਤਾਰਨ ਗਏ ਹੋਏ ਹਾਂ ਜੀ। ਲਓ ਜੀ, ਇਹ ਰਸਤਾ ਚੱਲ ਰਿਹਾ, ਕੋਈ ਕੋਈ ਇਸ ਪੁਲ ਉੱਪਰੋਂ ਜਾਂਦਾ ਜੋ ਲੋੜ ਗਰਜੇ, ਜਿਨ੍ਹਾਂ ਦੀ ਪੈਲੀ ਬੰਨਾ ਹੈ ਇਸ ਇਲਾਕੇ ਵਿੱਚ, ਠੀਕ ਹੈ ਜੀ। ਤੇ ਔਰ ਸਾਡਾ ਪਰਿਵਾਰ ਫੁੱਲ ਤਾਰ ਰਿਹਾ ਤੇ ਵਾਪਸੀ ਚਾਲੇ ਜਿਹੜੇ ਪਾਉਣ ਦੀ ਤਿਆਰੀ ਵਿੱਚ ਆ ਜੀ। ਫੁੱਲ ਉਤਾਰਨ ਤੋਂ ਬਾਅਦ ਉੱਥੋਂ ਅਸੀਂ ਹੁਣ ਰਵਾਨਾ ਹੋਣਾ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਪੁਲ ਦੇ ਕਿਨਾਰੇ ਦੇ ਉੱਪਰ ਖੜ੍ਹੇ ਹਾਂ, ਪੁਲ ਦੇ ਉੱਪਰ ਖੜ੍ਹੇ ਹਾਂ ਤੇ ਸਾਰਾ ਪਰਿਵਾਰ ਹੀ ਇੱਥੇ ਖੜ੍ਹਾ ਵੇ।
ਫੁੱਲ ਜਿਹੜੇ ਤਰਨ ਲੱਗੇ
ਹੁਣ ਇੱਥੇ ਫੁੱਲ ਜਿਹੜੇ ਉਹ ਤਾਰੇ ਜਾਣੇ ਆ ਜੀ। ਔਰ ਤੁਹਾਨੂੰ ਦਿਖਾਵਾਂਗੇ ਕਿ ਜਦੋਂ ਫੁੱਲ ਜਲ ਪ੍ਰਵਾਹ ਕਰਦੇ ਆ ਤੇ ਨਾਲ ਹੀ ਚਿੱਟਾ ਜਿਹਾ ਥੈਲਾ, ਉਹ ਵੀ ਤੁਸੀਂ ਸੁੱਟਦਾ ਦੇਖ ਰਹੇ ਹੋ, ਨਾਲ ਹੀ ਫੁੱਲ, ਠੀਕ ਹੈ ਜੀ। ਉਹ ਜਾਂਦਾ ਚਿੱਟਾ ਜਿਹਾ ਲਿਫਾਫਾ ਤੇ ਨਾਲ ਇੱਕ ਚਿੱਟੀ ਜਿਹੀ ਗੁਥਲੀ ਜੋ ਜਲ ਪ੍ਰਵਾਹ ਵਿੱਚ ਕੀਤੀ ਹੋਈ ਹੁਣੇ ਹੁਣੇ। ਤੇ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਨਮ ਹੋ ਰਹੀਆਂ, ਕਿਉਂਕਿ ਜਦੋਂ ਘਰੋਂ ਕੋਈ ਜੀਅ ਚਲਾ ਜਾਵੇ ਤੇ ਦੁੱਖ ਤਾਂ ਹੁੰਦਾ ਹੀ ਹੈ। ਔਰ ਤੁਸੀਂ ਦੇਖ ਰਹੇ ਹੋ ਰਾਵੀ ਦਰਿਆ ਨੇੜੇ ਡੇਰਾ ਬਾਬਾ ਨਾਨਕ। ਪਾਣੀ ਜਿਹੜਾ ਲਾਲ ਰੰਗ ਦਾ ਜਿਹੜਾ ਆ ਰਿਹਾ ਜੀ, ਕਿਉਂਕਿ ਬਾਰਿਸ਼ਾਂ ਕਰਕੇ ਜ਼ਮੀਨ ਖੁਰ ਖੁਰ ਕੇ ਜਿਹੜੀ ਆਉਂਦੀ, ਫਿਰ ਪਾਣੀ ਲਾਲ ਰੰਗ ਦਾ ਆਉਂਦਾ ਜੀ। ਤੇ ਥੋੜ੍ਹੇ ਹੀ ਸਮੇਂ ਵਿੱਚ ਇੱਥੋਂ ਅਸੀਂ ਰਵਾਨਗੀ ਕਰਾਂਗੇ। ਰਵਾਨਗੀ ਕਰਨ ਤੋਂ ਬਾਅਦ ਅਸੀਂ ਡੇਰਾ ਬਾਬਾ ਨਾਨਕ ਹੋ ਕੇ ਦਰਬਾਰ ਸਾਹਿਬ ਦੇ ਦਰਸ਼ਨ ਵੀ ਉਹ ਕਰਨੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ।